ਹਿੱਕ ਉੱਤੇ ਨੱਚੂਗਾ ਪੰਜਾਬ ਦਿੱਲੀਏ ਨੀ ਤੇਰੀ ਹਿੱਕ ਤੇ।
ਹਾਂਜੀ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਸਾਡੇ ਕਿਸਾਨ ਵੀਰ Shambhu border ਤੇ ਲਗਾਤਾਰ ਕਈ ਦਿਨ ਹੋ ਗਏ ਨੇ ਧਰਨੇ ਤੇ ਬੈਠੇ ਹੋਏ ਨੇ। ਹਾਲਾਂਕਿ ਕੇਂਦਰ ਸਰਕਾਰ ਹਜੇ ਟਸ ਤੋਂ ਮਸ ਨਹੀਂ ਹੋਈ, ਉਲਟਾ ਹਰਿਆਣਾ ਸਰਕਾਰ ਵੀ ਕੇਂਦਰ ਸਰਕਾਰ ਵੱਲ ਹੋਈ। ਆਖਿਰ ਕਿਉਂ ਇੰਨੀ ਪੰਜਾਬ ਤੋਂ ਨਫ਼ਰਤ ਮੰਨਦੇ ਨੇ, ਜਿਨ੍ਹਾਂ ਨੂੰ ਕਿ ਅੰਨਦਾਤਾ ਵੀ ਆਖਿਆ ਜਾਂਦਾ ਹੈ, ਸਾਰੇ ਸੰਸਾਰ ਦਾ ਢਿੱਡ ਵੀ ਭਰਦੇ ਨੇ। ਹਾਲ ਹੀ ਵਿੱਚ ਪੰਜਾਬੀ ਗਾਇਕ Resham Singh Anmol ਜੀ Shambhu border ਤੇ ਪਹੁੰਚ ਕੇ ਆਪਣਾ ਨਵਾਂ ਲਿਖਿਆ ਹੋਇਆ ਗੀਤ ਗਾਇਆ। ਆਓ ਤੁਹਾਡੇ ਨਾਲ ਵੀ ਦੋਸਤੋ Resham Singh Anmol ਜੀ ਦੀਆਂ ਗਾਇਕੀ ਦੀਆਂ ਚਾਰ ਲਾਈਨਾਂ ਪੇਸ਼ ਕਰਦੇ ਹਾਂ। ਕਿਸਾਨੀ ਤੇ ਗਾਇਆ ਗਿਆ ਹੈ ਗੀਤ। ਜੇਕਰ ਵਧੀਆ ਲੱਗਿਆ ਤਾਂ ਇਸ ਵੀਰ ਨੂੰ ਸਪੋਰਟ ਕਰਿਓ ਜੇ, ਤੇ ਸਾਰੇ ਵੀਰ ਖਨੌਰੀ ਬਾਰਡਰ ਅਤੇ Shambhu border ਤੇ ਪਹੁੰਚੋ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।
ਸੋਨੇ ਜਿਹੀ ਫਸਲਾਂ ਨੂੰ ਪੁੱਤਾਂ ਵਾਂਗੂ ਪਾਲੀਦਾ, MSP ਕਰਾਉਣੀ ਤੈਨੂੰ ਯਾਦ ਦਿੱਲੀਏ ਨੀ ਤੇਰੀ ਹਿੱਕ ਤੇ। ਹਿੱਕ ਉੱਤੇ ਨੱਚੂਗਾ ਪੰਜਾਬ ਦਿੱਲੀਏ ਨੀ ਤੇਰੀ ਹਿੱਕ ਤੇ। ਭਾਰਤ ਰਤਨ ਦੇ ਕੇ ਢਿੱਡ ਨਹੀਂਓ ਭਰਨਾ, ਸਵਾਮੀਨਾਥਨ ਰਿਪੋਰਟਾਂ ਨੂੰ।